ਜੀ ਪੰਜਾਬੀਓ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜੋ ਦਰਬਾਰ ਸਾਹਿਬ ਨੂੰ ਧਮਕੀ ਦੇਣ ਵਾਲਾ ਜਿਹੜਾ ਕਿ ਸ਼ਖਸ ਆ ਗਿਆ ਸਾਹਮਣੇ, ਜਿਹਦਾ ਨਾਮ ਆ ਸ਼ੁਭਮ ਦੁਬੇ, ਜੋ ਇਹ ਜਿਹਾ ਕੁਝ ਨਾਮ ਆ। ਤੇ ਇਹ ਇਕੱਲੇ ਜੋ ਅੰਮ੍ਰਿਤਸਰ ਨੂੰ ਨਹੀਂ, ਦਿੱਲੀ, ਬੰਬੇ, ਤਾਂ ਦਿੱਲੀ ਦੇ ਸਕੂਲ ਉੱਤੇ ਬੰਬ ਸਿੱਟਣ ਦੀ ਧਮਕੀ ਦਿੰਦਾ ਸੀ, ਦਰਬਾਰ ਸਾਹਿਬ ਦੇ ਲੰਗਰ ਨੂੰ ਉਡਾਉਣ ਦੀ ਗੱਲ ਕਰਦਾ ਸੀ। ਤੇ ਜਿਹੜਾ ਸ਼ੁਭਮ ਦੁਬੇ, ਇਹ ਜੋ ਕੋਈ ਇੱਕ ਸ਼ਖਸ ਆ, ਤੇ ਇਹਨੂੰ ਗ੍ਰਿਫਤਾਰ ਕਰ ਲਿੱਤਾ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਪੁਲਿਸ ਨੇ। ਤੇ ਜਿਹੜਾ ਇਹ ਹਰ ਰੋਜ਼ ਤਿੰਨ ਈਮੇਲਾਂ ਭੇਜੀਆਂ ਜਾਂਦੀਆਂ, ਹਰ ਰੋਜ਼ ਦੀਆਂ ਧਮਕੀ ਦੇ ਰਿਹਾ ਸੀ। ਹਾਲਾਂਕਿ ਉਹਨੂੰ ਜੇਲ੍ਹ ਦੇ ਵਿੱਚ ਨਹੀਂ ਭੇਜਿਆ, ਇਹਦੇ ਤੋਂ ਹਜੇ ਪੁੱਛ ਦੱਸ ਕਰਨੀ ਬਹੁਤ ਬਾਕੀ ਆ। ਇਹਨੇ ਇਕੱਲੇ ਇੱਥੇ ਆਪਣੇ ਇੰਡੀਆ ਦੇ ਵਿੱਚ ਨਹੀਂ, ਬਾਹਰ ਕੇਰਲਾ ਤੇ ਹੋਰ ਕਈ ਦੇਸ਼ਾਂ ਨੂੰ ਧਮਕੀਆਂ ਦਿੱਤੀਆਂ, ਜਿਵੇਂ ਕੇਰਲਾ ਤੇ ਜਿਹੜਾ ਕਿ ਉੱਤਰਾਖੰਡ, ਕਈ ਦੇਸ਼ਾਂ ਨੂੰ ਹੋਰ ਵੀ ਧਮਕੀਆਂ ਦਿੱਤੀਆਂ, ਕਾ ਯੂ ਐਸ ਏ, ਕਈ ਦੇਸ਼ਾਂ ਨੂੰ ਧਮਕੀਆਂ ਦਿੱਤੀਆਂ ਇਸ ਸ਼ਖਸ ਨੇ, ਜਿਹੜਾ ਕਿ ਇਹ ਇਹਨੂੰ ਗ੍ਰਿਫਤਾਰ ਕੀਤਾ ਪੰਜਾਬ ਪੁਲਿਸ ਨੇ। ਜੇ ਗੱਲ ਕਰੀਏ ਬੀ ਬੀ ਐਸ ਐਫ ਤੇ ਸਾਡੇ ਪੰਜਾਬ ਪੁਲਿਸ ਅਫਸਰ, ਜਿਹੜਾ ਬਈ ਹਰ ਵਕਤ ਤਾਇਨਾਤ ਸੀ ਅੰਮ੍ਰਿਤਸਰ ਦੇ ਵਿੱਚ, ਤਾਂ ਜਿਹੜੀ ਹੁਣ ਇਹਦੇ ਤੇ ਚੰਗੀ ਤਰ੍ਹਾਂ ਪਟਾ ਚਾੜ੍ਹ ਦਿੱਤਾ ਗਿਆ ਤੇ ਇਹਦੇ ਤੋਂ ਹਜੇ ਬਹੁਤ ਕੁਝ ਮਨਾਉਣਾ ਬਾਕੀ ਆ, ਕਿਉਂਕਿ ਜਿਹੜੀਆਂ ਈਮੇਲ ਭੇਜ ਰਿਹਾ ਸੀ, ਇਹਦੇ ਨਾਲ ਕਿਸ ਦਾ ਹੱਥ ਆ, ਕਿਹਦੇ ਕਹਿਣ ਤੇ ਇਹ ਕਰ ਰਿਹਾਗਾ, ਤਾਂ ਬਈ ਇਹਦੇ ਤੇ ਪੂਰਾ ਚੰਗੀ ਤਰ੍ਹਾਂ ਪਹਿਲਾਂ ਇਹਦੇ ਤੇ ਰਿਮਾਂਡ ਤੇ ਰੱਖਿਆ ਜਾਊਗਾ, ਫਿਰ ਇਹ ਆਪਣੇ ਵੱਲੋਂ ਸਾਰਾ ਕੁਝ ਸੱਚ ਉਗਲ ਦੂਗਾ ਵੀ ਇਹ ਕਿਹਦੇ ਕਹਿਣ ਤੇ ਹੋ ਰਿਹਾ, ਕਿੱਥੋਂ ਇਹ ਆਇਆ। ਨਾਮ ਤਾਂ ਇਹ ਸੁਣਿਆ ਲੱਗਦਾ ਜਿਵੇਂ ਕਿ ਇਹ ਪਾਕਿਸਤਾਨ ਦਾ ਹੋਵੇ, ਜਿਹੜਾ ਕਿ ਜੋ ਇਹਨਾਂ ਦੇ ਹੀ ਹੁੰਦੇ ਆ ਉਲਟੇ ਸਿੱਧੇ ਨਾਮ। ਤੇ ਪਰ ਜਿਹਦੇ ਵਿੱਚ ਹੁਣ ਦੇਖਣਾ ਅੱਗੇ ਦੇ ਮਾਮਲੇ ਹਜੇ ਹੋਰ ਸਾਹਮਣੇ ਆਉਣੇ ਬਾਕੀ ਆ। ਪਹਿਲਾ ਨੰਬਰ ਇਹਨੇ ਅੰਮ੍ਰਿਤਸਰ ਨੂੰ ਟਾਰਗੇਟ ਕੀਤਾ। ਕਿੰਨੇ ਦਿਨ ਤੋਂ ਈਮੇਲ ਆ ਰਹੀ ਆ ਵੀ ਮੈਂ ਬੰਬ ਧਮਾਕੇ ਨਾਲ ਅੰਮ੍ਰਿਤਸਰ ਨੂੰ ਉਡਾ ਦੂੰ, ਲੰਗਰ ਹਾਲ ਨੂੰ ਉਡਾ ਦੂੰਗਾ। ਫਿਰ ਦੱਸਿਆ ਜਾਂਦਾ ਮੈਂ ਸਕੂਲ ਦੇ ਉੱਤੇ ਦਿੱਲੀ ਦੇ ਵਿੱਚ ਬੰਬ ਸਿੱਟੂਗਾ, ਸਕੂਲ ਤੇ ਟਾਰਗੇਟ ਕੀਤਾ ਜਾਊਗਾ ਉਹਨੂੰ, ਇਹੀ ਸ਼ਖਸ ਜਿਹੜੇ ਨੂੰ ਗ੍ਰਿਫਤਾਰ ਕੀਤਾ। ਤੇ ਫਿਰ ਬੰਬੇ ਦੇ ਵਿੱਚ, ਕੇਰਲਾ, ਤਾਂ ਹੋਰ ਵੀ ਕਈ ਦੇਸ਼ਾਂ ਦੇ ਉੱਤੇ ਇਹਨੇ ਆਪਣੇ ਵੱਲੋਂ ਈਮੇਲਾਂ ਭੇਜੀਆਂ ਜਾਂਦੀਆਂ, ਜਿੱਥੋਂ ਇਹਦੀ ਸਾਰੀ ਪਕੜ ਕੀਤੀ ਆ ਪੰਜਾਬ ਪੁਲਿਸ ਤੇ ਆਰਮੀ ਦੇ ਨੌਜਵਾਨਾਂ ਨੇ ਮਿਲ ਕੇ ਬਈ, ਜਿਹੜਾ ਵੀ ਇਹ ਹਰ ਵਕਤ ਤਾਇਨਾਤ ਸੀ, ਤੇ ਇਹ ਸ਼ਖਸ ਨੂੰ ਗ੍ਰਿਫਤਾਰ ਕੀਤਾ। ਜਿਵੇਂ ਮੈਂ ਉਸ ਵੀਡੀਓ 'ਚ ਵੀ ਕਿਹਾ ਸੀ ਵੀ ਬਹੁਤ ਜਲਦ ਗ੍ਰਿਫਤਾਰ ਤਾਂ ਹੋ ਹੀ ਜਾਣਾ, ਕਿਉਂਕਿ ਸਾਡੇ ਪੰਜਾਬ ਪੁਲਿਸ ਤੇ ਆਰਮੀ ਦੇ ਨੌਜਵਾਨ ਹਰ ਵਕਤ ਤਾਇਨਾਤ ਆ। ਜਿਵੇਂ ਮੈਂ ਉਸ ਦਿਨ ਵੀਡੀਓ ਪਾਈ ਸੀ ਵੀ ਚਾਹੇ ਕੋਈ ਗੈਂਗਸਟਰ ਆ ਤਾਂ ਚਾਹੇ ਕੋਈ ਕੋਈ ਵੀ ਅੱਤਵਾਦੀ ਆ, ਸਿੱਧਾ ਆਪਦੀ ਔਕਾਤ ਜਿਵੇਂ ਹੈਗੀ ਆ ਤਾਂ ਸਾਹਮਣੇ ਆ ਜਾਓ, ਜਾਂ ਤਾਂ ਸਿੱਧੀਆਂ ਚੋਰੀਆਂ ਚੋਰੀਆਂ ਤੁਸੀਂ ਈਮੇਲ ਭੇਜ ਰਹੇ ਆ। ਜੇ ਗੈਂਗਸਟਰ ਬਣਦੇ ਹੋ, ਮਾਂ ਦਾ ਦੁੱਧ ਪੀਤਾ, ਤਾਂ ਸਾਹਮਣੇ ਆ ਜਾਓ ਫਿਰ ਆਰਮੀ ਵਾਲਿਆਂ ਦੇ। ਨਾਲੇ ਤਾਂ ਚੋਰੀਆਂ ਚੋਰੀਆਂ ਈਮੇਲਾਂ ਭੇਜ ਰਹੇ ਹੋ, ਤਾਂ ਫਿਰ ਤੁਸੀਂ ਕਹਿੰਦੇ ਇੱਕ ਪਾਸੇ ਗੁੰਡਾਗਰਦੀ ਦਿਖਾ ਰਹੇ ਹੋ ਵੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਤਾਂ ਬਹੁਤ ਜਲਦ ਪਾਪਾਂ ਦਾ ਘੜਾ ਬਾਈ ਅਕਸਰ ਭਰ ਹੀ ਜਾਂਦਾ, ਜਿਹੜਾ ਵੀ ਕੋਈ ਆਪਣੇ ਆਪ ਨੂੰ ਗੈਂਗਸਟਰ ਕਹਿੰਦਾ। ਪਹਿਲਾਂ ਤਾਂ ਆਪਾਂ ਇਹ ਕਵਾਂਗੇ, ਰੱਬ ਤੋਂ ਉੱਤੇ ਕੁਝ ਹੈ ਨਹੀਂ। ਜਿਹਨੇ ਆਪਾਂ ਨੂੰ ਧਰਤੀ ਤੇ ਭੇਜਤਾ, ਉਹਦੇ ਤੋਂ ਉੱਤੇ ਕੁਝ ਹੈ ਨਹੀਂ, ਚਾਹੇ ਕੋਈ ਗੈਂਗਸਟਰ, ਚਾਹੇ ਕੋਈ ਵੱਡੇ ਤੋਂ ਵੱਡਾ, ਚਾਹੇ ਵੈਲੀ, ਚਾਹੇ ਕੋਈ ਗੁੰਡਾ, ਕੁਝ ਨਹੀਂ ਹੈਗਾ। ਹੋਰ ਸਭ ਤੋਂ ਵੱਡਾ ਉਤਲਾ ਵਾਹਿਗੁਰੂ ਜੀ ਨੇ ਆਪਾਂ ਨੂੰ ਭੇਜਤਾ। ਤੇ ਇਹਨਾਂ ਨੂੰ ਇੱਕ ਮੈਂ ਪਰਸੋਂ ਵੀਡੀਓ ਪਾਈ ਹੈ ਜਿਹਦੇ ਵਿੱਚ ਗੈਂਗਸਟਰ ਸੀ, ਚਾਹੇ ਕੋਈ ਅੱਤਵਾਦੀ ਆ, ਚਾਹੇ ਕੋਈ ਪਾਕਿਸਤਾਨੀ ਆ, ਚਾਹੇ ਕੋਈ ਬਾਹਰਲੇ ਦੇਸ਼ ਦਾ ਅੰਦਰੋਂ ਆ, ਚਾਹੇ ਬਾਹਰੋਂ ਆ। ਕਿਉਂਕਿ ਜੇ ਗੱਲ ਕਰੀਏ ਤਾਂ ਇੰਡੀਆ ਵਿੱਚ ਵੀ ਗੈਂਗਸਟਰਾਂ ਦਾ ਘਾਟਾ ਨਹੀਂ, ਪੰਜਾਬ ਸਰਕਾਰਾਂ ਜਿਹੜੀਆਂ ਕਿ ਪਾਲਣ ਵਾਲੀਆਂ ਇਹਨਾਂ ਨੂੰ ਬੈਠੀਆਂ। ਲੋਰੈਂਸ ਬਿਸ਼ਨੋਈ, ਗੋਲਡੀ ਬਰਾੜ ਬਾਹਰਲੇ ਦੇਸ਼ ਵਿੱਚ ਬੈਠਾ। ਲੋਰੈਂਸ ਬਿਸ਼ਨੋਈ ਜੋ ਇਸ ਜੇਲ੍ਹ ਦੇ ਵਿੱਚ ਬੰਦ ਆ, ਉਹ ਤੁਹਾਨੂੰ ਪਤਾ ਹੀ ਹੈ ਕਿਹੜੀ ਜੇਲ੍ਹ ਦੇ ਵਿੱਚ ਬੰਦ, ਸਾਰਿਆਂ ਨੂੰ ਪਤਾ ਗਾ। ਜਿਵੇਂ ਕਿ ਲੋਰੈਂਸ ਬਿਸ਼ਨੋਈ, ਗੋਲਡੀ ਬਰਾੜ, ਇਹਨਾਂ ਨੂੰ ਸਰਕਾਰਾਂ ਨੇ ਰੱਖਿਆ ਗਿਆ। ਤੇ ਜੇ ਗੱਲ ਕਰੀਏ ਹੁਣ ਬਾਬਾ ਸਿੱਦੀਕੀ ਦੀ ਜਦੋਂ ਮੌਤ ਹੁੰਦੀ ਹੈ, ਪਹਿਲਾਂ ਚੇਤਾਵਨੀ ਦਿੱਤੀ ਜਾਂਦੀ ਹੈ ਇਹਨਾਂ ਗੈਂਗਸਟਰਾਂ ਬੰਨੀਓ। ਫਿਰ ਗੱਲ ਕਰੀਏ ਸਿੱਧੂ ਮੂਸੇਵਾਲਾ, ਇੱਕ ਸਟਾਰ, ਬਹੁਤ ਟੌਪ ਦਾ ਸਟਾਰ ਸੀ, ਮਾਨਸਾ ਜ਼ਿਲ੍ਹੇ ਦਾ ਇੱਕ ਆਪਾਂ ਕਹਿੰਦੇ ਵੀ ਮਾਨ ਹਸਤੀ ਸੀਗੀ ਇੱਕ, ਕਹਿਣ ਦਾ ਮਤਲਬ ਜਿਹੜਾ ਕਿ ਉਨਾਹਠ ਗਿਆਰਾਂ ਦੇ ਨਾਂ ਤੇ ਜਾਣਿਆ ਜਾਂਦਾ ਸੀ ਸਿੱਧੂ ਮੂਸੇਵਾਲਾ, ਉਹਨਾਂ ਨੂੰ ਇਹ ਸਰਕਾਰਾਂ ਨੇ ਤੇ ਕਲਾਕਾਰਾਂ ਨੇ ਤੇ ਇਹ ਗੈਂਗਸਟਰਾਂ ਨੇ ਮਿਲ ਕੇ ਮਾਰ ਦਿੱਤਾ ਗਿਆ, ਜਿਹਨੂੰ ਉਨਾਹਠ ਗਿਆਰਾਂ ਕਹਿੰਦੇ ਆ। ਤੇ ਬਈ ਸਿੱਧੂ ਮੂਸੇਵਾਲਾ ਤੁਸੀਂ ਅਕਸਰ ਦੇਖਦੇ ਆ ਵੀ ਹਰ ਬੱਚੇ ਬੱਚੇ ਦੇ ਦਿਲਾਂ ਦੇ ਵਿੱਚ, ਬਾਹਰਲੇ ਦੇਸ਼ ਵਿੱਚ ਬੈਠੇ ਆ ਉਹਨਾਂ ਦੇ ਦਿਲਾਂ ਵਿੱਚ ਵੀ ਵੱਸਦਾ ਸਿੱਧੂ ਮੂਸੇਵਾਲਾ। ਤੇ ਪਰ ਜਿਹੜਾ ਕਿ ਹੁਣ ਇਹ ਧਮਕੀ ਦੇਣ ਵਾਲਾ ਸੀ, ਇਹਨੂੰ ਹੁਣ ਗ੍ਰਿਫਤਾਰ ਕੀਤਾ ਜਿਹੜੇ ਕਿ ਸਾਡੇ ਆਰਮੀ ਦੇ ਨੌਜਵਾਨਾਂ, ਪੰਜਾਬ ਪੁਲਿਸ ਨੇ, ਪਰ ਹਿਰਾਸਤ ਦੇ ਵਿੱਚ ਲੈ ਲਿਆ। ਇਹਦੇ ਤੋਂ ਹਜੇ ਪੁੱਛਤਾਛ ਕਰਨੀ ਬਹੁਤ ਬਾਕੀ ਆ, ਕਿਉਂਕਿ ਜਿਹੜੀਆਂ ਈਮੇਲਾਂ ਭੇਜ ਰਿਹਾ ਸੀ, ਇਹਦਾ ਹਜੇ ਇਹ ਨਹੀਂ ਪਤਾ ਇਹਨੂੰ ਕੌਣ ਅੱਗੋਂ, ਇਹਦੇ ਨਾਲ ਅੱਗੋਂ ਕੌਣ ਮਿਲਿਆ ਹੋਇਆ, ਹਜੇ ਕੀ ਕੁਝ ਕਰਨਾ ਬਾਕੀ ਸੀ, ਕਿਉਂ ਇਹ ਈਮੇਲ ਭੇਜ ਰਿਹਾ ਸੀ, ਕਿਹਦੇ ਕਹਿਣ ਤੇ ਹੋ ਰਿਹਾ ਸੀ, ਤੇ ਹਜੇ ਕੀ ਕੁਝ ਇਹਨੇ ਟਾਰਗੇਟ ਕਰਤਾ ਤੇ ਕੀ ਕੁਝ ਅੱਗੇ ਹੋਰ ਕਰਨਾ ਸੀ। ਤਾਂ ਇਹਦੀ ਹੁਣ ਸ਼ਾਮਤ ਆ ਗਈ ਹੈ, ਜਿਹੜਾ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਚੰਗੀ ਤਰ੍ਹਾਂ ਇਹ ਤੇ ਪਟਾ ਚੜ੍ਹਾ ਦਿੱਤਾ ਗਿਆ, ਜਾਣੀ ਕਿ ਇਹਨੂੰ ਰਿਮਾਂਡ ਤੇ ਰੱਖ ਲਿੱਤਾ ਗਿਆ ਤੇ ਹਜੇ ਤੱਕ ਇਹਦੀ ਗ੍ਰਿਫਤਾਰੀ ਨਹੀਂ ਪਾਈ, ਜੇਲ੍ਹ 'ਚ ਨਹੀਂ ਤੁਰਿਆ, ਇਹਦੇ ਤੋਂ ਹਜੇ ਪੁੱਛਤਾਛ ਕਰਨੀ ਬਾਕੀ ਹੈ। ਜਿਹੜੇ ਸਾਡੇ ਇੰਡੀਆ ਨੂੰ ਕੋਈ ਵੀ ਉਂਗਲ ਚੱਕੂਗਾ ਤੇ ਬਈ ਉਹਦਾ ਸਜ਼ਾ ਤੁਹਾਨੂੰ ਪਤਾ ਬਹੁਤ ਜਲਦ ਮਿਲ ਹੀ ਜਾਂਦੀ ਹੈ। ਜਿਵੇਂ ਮੈਂ ਵੀਡੀਓ 'ਚ ਉਸ 'ਚ ਵੀ ਕਿਹਾ ਸੀ ਵੀ ਚਾਹੇ ਕੋਈ ਗੈਂਗਸਟਰ ਆ, ਚਾਹੇ ਕੋਈ ਜੋ ਵੀ ਆ, ਰੱਬ ਤੋਂ ਉੱਤੇ ਕੁਛ ਨਹੀਂ ਹੈਗਾ। ਤੇ ਵੀ ਜੇ ਤੁਸੀਂ ਸੋਚਦੇ ਆ ਵੀ ਅਸੀਂ ਇਹ ਕਰ ਦਾਂਗੇ, ਗੁਰੂ ਘਰਾਂ ਦੇ ਵਿੱਚ ਟਾਰਗੇਟ ਕਰੋਗੇ, ਤਾਂ ਸਾਡੇ ਜਿਵੇਂ ਸਕੂਲਾਂ ਨੂੰ ਟਾਰਗੇਟ ਕਰੋਗੇ, ਤਾਂ ਫਿਰ ਜ਼ਿਆਦਾ ਸਮਾਂ ਜਿੰਦਾ ਨਹੀਂ ਰਹਿ ਸਕਦੇ। ਮੈਂ ਇਹ ਵੀ ਕਿਹਾ ਸੀ ਵੀ ਜੇ ਤੁਸੀਂ ਗੈਂਗਸਟਰ ਬਣਦੇ ਆ, ਗੁੰਡਾਗਰਦੀ ਦਿਖਾਉਣੀ ਆ, ਤਾਂ ਫਿਰ ਆਰਮੀ ਨੂੰ ਚੈਲੰਜ ਦਿਓ ਸਾਹਮਣੇ। ਜੇ ਇੱਕ ਪਾਸੇ ਚੈਲੰਜ ਦਿੰਦੇ ਹੋ ਤੁਸੀਂ, ਸਾਹਮਣੇ ਆਓ, ਫਿਰ ਦੱਸੋ ਵੀ ਅਸੀਂ ਇਸ ਵਕਤ ਇਸ ਵਕਤ ਅਸੀਂ ਸਿੱਟਾਂਗੇ ਬੰਬ ਜਾਂ ਇਸ ਵਕਤ ਅਸੀਂ ਟਾਰਗੇਟ ਕਰਾਂਗੇ ਅੰਮ੍ਰਿਤਸਰ ਦੇ ਵਿੱਚ। ਤੇ ਚੋਰੀਆਂ ਚੋਰੀਆਂ ਈਮੇਲਾਂ ਭੇਜ ਰਹੇ ਸੀ, ਤਾਂ ਇਹ ਕਿੱਥੋਂ ਦੀ ਗੁੰਡਾਗਰਦੀ ਆ? ਤਾਂ ਇਹਨਾਂ ਦੀ ਬਈ ਕਰਤੂਤਾਂ ਜਿਹੜੀਆਂ ਹੁੰਦੀਆਂ ਆਪਣੇ ਆਪ ਨੂੰ, ਜਿਵੇਂ ਹੁਣ ਇਹ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਆਪਣੀਆਂ ਕਰਤੂਤਾਂ ਇਹ ਬਾਜ਼ ਨਹੀਂ ਆਉਂਦੇ, ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ, ਇਹਨੂੰ ਕੜੀ ਕੜੀ ਸਜ਼ਾ ਮਿਲਣੀ ਚਾਹੀਦੀ ਆ। ਉਹ ਹੁਣ ਕੋਰਟ ਬੰਨੀਓ ਅੱਗੇ ਦੇ ਫੈਸਲੇ ਕੀ ਰਹਿਣਗੇ, ਇਹ ਖਬਰ ਵੀ ਸਾਂਝੀ ਕਰਾਂਗੇ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।